ਜੈ ਭੀਮ, ਨਮਸਕਾਰ। ਸਾਡੇ ਨਾਲ ਨੇ ਐਸਐਚਓ ਅਮਨ ਸੈਣੀ ਜੀ, ਨਕੋਦਰ ਸਿਟੀ ਥਾਣਾ ਨਕੋਦਰ ਤੋਂ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿੱਦਾਂ ਇਹ ਸਾਡੇ ਪੰਜਾਬ ਪੁਲਿਸ ਮੁਲਾਜ਼ਮਾਂ ਨੇ ਸਾਡੇ ਕਰੋਨਾ ਮਹਾਮਾਰੀ ਦੇ ਵਿੱਚ ਪੂਰੀ ਹਰ ਪਾਸਿਓਂ ਮਦਦ ਕਰਨ ਦਾ ਮਤਲਬ ਕਿ ਇਹਨਾਂ ਨੇ ਕੀਤੀ ਹੈ, ਜਿਹੜੀ ਸਾਡੇ ਲੋਕਾਂ ਤੱਕ ਖਾਣਾ ਪਹੁੰਚਾਉਣ ਤੱਕ ਕਿ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਅਤੇ ਸਾਡੇ ਇਸੇ ਤਰ੍ਹਾਂ ਜਿੱਦਾਂ ਸਾਡੀ ਸੁਰੱਖਿਆ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇੱਦਾਂ ਹੀ ਪੰਜਾਬ ਪੁਲਿਸ ਦੀ ਸੁਰੱਖਿਆ ਵੀ ਸਾਡੇ ਮੱਦੇਨਜ਼ਰ ਹੋਣੀ ਚਾਹੀਦੀ ਹੈ ਕਿ ਜਿੱਦਾਂ ਕਿ ਆਮ ਚੌਂਕਾਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਲੱਗੇ ਆ, ਕਿ ਉਹਨਾਂ ਨੇ ਅਸਲਾ ਨਹੀਂ ਕੋਲ ਰੱਖਦੇ, ਕਿ ਉਹਦਾ ਕੀ ਕਾਰਨ ਹੈ? ਸਾਡੇ ਨਾਲ ਨੇ ਐਸਐਚਓ ਅਮਨ ਸੈਣੀ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਕਹਿੰਦੇ ਨੇ। ਸਰ, ਜਿਹੜੇ ਆਪਣੇ ਜਿੰਨੇ ਵੀ ਚੌਂਕਾਂ ਦੇ ਵਿੱਚ ਆਪਣੇ ਮੁਲਾਜ਼ਮ ਲੱਗੇ ਆ ਜਾਂ ਏਐਸਆਈ ਆ, ਕਿ ਉਹ ਅਸਲਾ ਜਿਹੜਾ ਆ ਸਰਕਾਰੀ ਵੈਪਨ ਕੋਲ ਕਿਉਂ ਨਹੀਂ ਰੱਖਦੇ?
ਜਿਹੜੇ ਵੀ ਚੌਕਾਂ 'ਚ ਲੱਗੇ ਹੁੰਦੇ ਆ, ਜਿਹੜੇ ਜਿਹੜੇ ਟਰੈਫਿਕ ਵਾਲੇ ਜ਼ਿਆਦਾ ਚੌਕ ਹੈ, ਉਹਨਾਂ ਵਿੱਚ ਜਿਹੜੀ ਫੋਰਸ ਲੱਗੀ ਹੁੰਦੀ ਹੈ, ਉਹਦੀ ਮੇਨ ਰਿਸਪੋਂਸੀਬਿਲਟੀ ਹੁੰਦੀ ਹੈ ਟਰੈਫਿਕ ਨੂੰ ਮੂਵ ਕਰਵਾਉਣਾ।
ਹਾਂਜੀ,
ਅਤੇ ਉਹਦੇ ਵਿੱਚ ਜਿਹੜੇ ਐਨ ਜੀ ਓ ਹੁੰਦੇ, ਹਰ ਇੱਕ ਐਨ ਜੀ ਓ ਕੋਲ ਵੈਪਨ ਹੁੰਦਾ ਆਪਣਾ। ਹਾਂ, ਇਹ ਹੈ ਕਿ ਉਹਨਾਂ ਨੇ ਆਪਣੇ ਡੱਬ 'ਚ ਅੰਦਰ ਰੱਖਿਆ ਹੁੰਦਾ, ਸ਼ੋਅ ਨਹੀਂ ਕਰਦੇ ਬਾਹਰ। ਅਸਲਾ ਸਾਰਿਆਂ ਕੋਲ ਹੁੰਦਾ, ਹਰ ਇੱਕ ਨੂੰ ਅਸਲਾ ਇਸ਼ੂ ਹੈ।
ਠੀਕ ਹੈ ਸਰ, ਠੀਕ ਹੈ ਸਰ। ਜਿੱਦਾਂ ਇੱਕ ਕੱਲ੍ਹ ਮੋਗੇ ਦੀ ਘਟਨਾ ਹੋਈ ਹੈ ਜਿੱਥੇ ਸਾਡੇ ਇੱਕ ਮੁਲਾਜ਼ਮ ਸ਼ਹੀਦ ਵੀ ਹੋ ਗਿਆ ਤੇ ਇੱਕ ਸੀਰੀਅਸ ਆ, ਇਹਦੇ ਲੈ ਕੇ ਤੁਹਾਡੀ ਸੁਰੱਖਿਆ ਵੀ ਸਾਨੂੰ ਬਹੁਤ ਯਕੀਨੀ ਹੈ ਕਿ ਅਸੀਂ ਕਹਿੰਦੇ ਵੀ ਸਾਡੇ ਮੁਲਾਜ਼ਮ ਜਿਹੜੇ ਆ ਸੁਰੱਖਿਅਤ ਰਹਿਣ ਤੇ ਅਸੀਂ ਕਹਿੰਦੇ ਵੀ ਲੋਕਾਂ ਦੀ ਹਿਫਾਜ਼ਤ ਕਰਨੀ ਕਰਨੀ ਸਾਡੇ ਪੁਲਿਸ ਮੁਲਾਜ਼ਮਾਂ 'ਤੇ ਵੀ ਕੋਈ ਆਂਚ ਨਾ ਆਵੇ।
ਹਾਂਜੀ। ਹੂੰ ਹੂੰ ਇੱਦਾਂ ਹੁੰਦਾ, ਜਦੋਂ ਵੀ ਪੁਲਿਸ ਫੋਰਸ ਕਿਸੇ ਵੀ ਗ੍ਰੈਵਿਟੀ ਦੇਖੀ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਸ਼ਖਸ ਨੂੰ ਅਸੀਂ ਫੜਨ ਜਾ ਰਹੇ ਹਾਂ। ਕੋਈ ਕੋਈ ਵੀ ਕ੍ਰਿਮੀਨਲ, ਹਰ ਇੱਕ ਕ੍ਰਿਮੀਨਲ ਅਲੱਗ ਅਲੱਗ ਤਰ੍ਹਾਂ ਦਾ ਹੁੰਦਾ। ਮੰਨ ਲਓ ਕੋਈ ਫਰੋਡ ਦਾ ਹੈ, ਕੋਈ ਰੇਪ ਰੇਪ ਕੇਸ 'ਚ ਕੋਈ ਹੋ ਰਿਹਾ, ਕੋਈ ਚੋਰੀ ਦਾ ਹੈ ਜਾਂ ਕੋਈ ਗੈਂਗਸਟਰ ਹੈ।
ਠੀਕ ਹੈ ਸਰ,
ਪੁਲਿਸ ਦੀ ਤਿਆਰੀ ਉਹਦੀ ਗ੍ਰੈਵਿਟੀ ਦੇ ਹਿਸਾਬ ਨਾਲ ਹੁੰਦੀ ਹੈ। ਜਿੱਥੇ ਸਾਨੂੰ ਦੋ ਬੰਦੇ ਲਿਜਾਣ ਦੀ ਲੋੜ ਹੈ ਜਾਂ ਉੱਥੇ ਚਾਰ ਬੰਦਿਆਂ ਦੀ ਲੋੜ ਹੈ, ਜਾਂ ਉਹ ਪਹਿਲੇ ਇੱਥੋਂ ਦੀ ਬੇਸ ਬਣਾ ਕੇ ਚੱਲਦੇ ਹਾਂ ਅਸੀਂ ਕਿ ਅੱਜ ਅਸੀਂ ਕਿਸੇ ਜਗ੍ਹਾ 'ਤੇ ਰੇਡ ਕਰਨੀ, ਸਾਨੂੰ ਪਤਾ ਲੱਗਿਆ ਕਿ ਮਾੜੇ ਅਨਸਰ ਉੱਥੇ ਬੈਠੇ ਹੈ, ਉਹਦੇ ਹਿਸਾਬ ਨਾਲ ਅਸੀਂ ਫੋਰਸ ਨੂੰ ਲੈ ਕੇ ਜਾਂਦੇ ਹਾਂ ਅਤੇ ਉੱਥੇ ਕਿੰਨੇ ਵੈਪਨਸ ਦੀ ਲੋੜ ਹੈ, ਕਿੱਥੇ ਲਾਠੀ ਦੀ ਲੋੜ ਹੈ, ਮਤਲਬ ਉਸ ਤਰੀਕੇ ਨਾਲ ਅਸੀਂ ਤਿਆਰੀ ਕਰਦੇ ਹਾਂ।
ਬਿਲਕੁਲ
ਮੰਨ ਲਓ ਕੋਈ ਜਲੂਸ ਜਲਸਾ ਵਗੈਰਾ, ਉੱਥੇ ਅਸੀਂ ਵੈਪਨਸ ਨਹੀਂ ਲੈ ਕੇ ਜਾਂਦੇ। ਉੱਥੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਲਾਠੀ ਡੰਡਾ ਹੀ, ਜੋ ਐਂਟੀ ਰਾਇਟ ਇਕਵਿਪਮੈਂਟਸ ਹੈ, ਅਸੀਂ ਉਹ ਯੂਜ਼ ਕਰਦੇ ਹਾਂ। ਮਤਲਬ ਹਰ ਇੱਕ ਕ੍ਰਾਈਮ ਦੀ ਅਲੱਗ ਇੱਕ ਪ੍ਰਾਇਓਰਟੀ ਹੈ। ਹਾਂ, ਰੇਡ ਪਾਰਟੀਆਂ ਜਦੋਂ ਅਸੀਂ ਕਿਤੇ ਬਾਹਰ ਜਾਣਾ ਹੈ, ਆਪਣੇ ਅਫਸਰ ਤੋਂ ਆਗਿਆ ਲੈ ਕੇ ਜਾਂ ਜੋ ਵੀ ਸਾਡੇ ਨੋਰਮਸ ਹੁੰਦੇ ਆ, ਅਸੀਂ ਉਹਦੇ ਮੁਤਾਬਕ ਹੀ ਅੱਗੇ ਮੂਵ ਕਰਦੇ ਹਾਂ।
ਠੀਕ ਹੈ ਸਰ। ਜਿੱਦਾਂ ਸਰ ਆਪਣੇ ਜਿਹੜਾ ਜਿਹੜਾ ਆ ਅਸਲਾ ਹੈ ਆਪਣੇ ਕੋਲ, ਜਿਹੜਾ ਆਪਣਾ ਨਕੋਦਰ ਸਿਟੀ ਥਾਣੇ ਕੋਲ ਅਸਲਾ ਤਾਂ ਪ੍ਰੋਪਰ ਪੂਰਾ ਹੈਗਾ।
ਬਿਲਕੁਲ ਜੀ, ਬਿਲਕੁਲ। ਹੁਣ ਜਿੱਦਾਂ ਤੁਸੀਂ ਉਹ ਬੋਲਿਆ ਕਿ ਕੱਲ੍ਹ ਇੰਸੀਡੈਂਟ ਹੋਇਆ, ਉਸ ਤੋਂ ਇਲਾਵਾ ਵੀ ਜਦੋਂ ਅਸੀਂ ਆਏ ਹਾਂ, ਜਿੱਦਾਂ ਤੁਸੀਂ ਇਹਦੀ ਗੱਲ ਕੀਤੀ ਸੁਰੱਖਿਆ ਦੀ, ਜਦੋਂ ਅਸੀਂ ਇੱਥੇ ਨਕੋਦਰ ਥਾਣੇ ਆਏ ਸੀ, ਤੁਸੀਂ ਪਹਿਲੇ ਵੀ ਗੌਰ ਕੀਤੀ ਹੋਏਗੀ ਕਿ ਜੋ ਸਾਡਾ ਗੇਟ ਸੀਗਾ ਜਾਂ ਪਲੱਸ ਸਾਡੀ ਕੋਈ ਕੰਧ ਸੀਗੀ, ਇਹ ਥੋੜ੍ਹੀ ਬ੍ਰੇਕ ਹੋ ਗਈ ਸੀ, ਪਹਿਲੇ ਖਿਆਲ ਨਹੀਂ ਕੀਤਾ ਗਿਆ ਅਤੇ ਬਹੁਤ ਜ਼ਿਆਦਾ ਟਰੈਸਪਾਸਿੰਗ ਹੁੰਦੀ ਸੀ।
ਹਾਂਜੀ, ਬਿਲਕੁਲ ਸਰ,
ਅਤੇ ਜੋ ਸਭ ਤੋਂ ਪਹਿਲੇ ਅਸੀਂ ਆਏ ਹਾਂ, ਸਭ ਤੋਂ ਪਹਿਲੇ ਸਾਡੀ ਪ੍ਰਾਇਓਰਟੀ, ਸਾਡੇ ਅਫਸਰਾਂ ਵੱਲੋਂ ਇਹੀ ਹੁਕਮ ਸੀਗਾ ਕਿ ਵੀ ਤੁਸੀਂ ਇਸ ਚੀਜ਼ ਨੂੰ, ਕਿਉਂਕਿ ਹੁਣ ਥਾਣਿਆਂ ਦੇ ਉੱਤੇ ਵੀ ਹਮਲੇ ਹੋ ਜਾਂਦੇ ਕਈ ਵਾਰ, ਸਭ ਤੋਂ ਪਹਿਲੇ ਥਾਣੇ ਦੀ ਸੁਰੱਖਿਆ ਜੋ ਹੈ, ਇਸ ਲਈ ਅਸੀਂ ਉਹ ਅੱਠ ਫੁੱਟ ਕੰਧ ਬਣਵਾਈ ਪਹਿਲੇ।
ਬਿਲਕੁਲ ਸਰ,
ਐਟ the same time ਹੁਣ ਅਸੀਂ ਸਾਡੇ ਜਿੱਦਾਂ ਇੱਕ ਸੰਤਰੀ ਇੱਥੇ ਵੀ ਹੈ ਅਤੇ ਇੱਕ ਸੰਤਰੀ ਅਸੀਂ ਉੱਥੇ ਵੀ ਖੜ੍ਹਾ ਕਰਦੇ ਹਾਂ ਮੇਨ ਗੇਟ ਦੇ ਉੱਤੇ, ਪਰ ਉਹਨੂੰ ਅਸੀਂ ਕੋਸ਼ਿਸ਼ ਹੁੰਦੀ ਹੈ ਕਿਉਂਕਿ ਉਹਨੇ ਟਰੈਫਿਕ ਨੂੰ ਰੋਕਣਾ, ਉਹਦੇ ਕੋਲ ਸਾਡਾ ਸਿਰਫ ਡੰਡਾ ਹੁੰਦਾ ਤਾਂ ਕਿ ਗੇਟ ਤੋਂ ਅੰਦਰ ਜਿਹੜੀਆਂ ਵੀ
ਮੇਨ ਗੇਟ 'ਤੇ ਜੀ।
ਅਨਆਇਡੈਂਟੀਫਾਈਡ ਗੱਡੀਆਂ ਆਉਂਦੀਆਂ ਜਾਂ ਬੇਕਾਰ 'ਚ ਵੀ ਕਈ ਲੋਕ ਚੱਲੇ ਰਹਿੰਦੇ ਆ, ਇਹਨੂੰ ਅਵੋਇਡ ਕੀਤਾ ਜਾ ਸਕੇ, ਉਹਨੂੰ ਬਾਹਰ ਰੱਖੇ। ਬਾਕੀ ਸਾਡਾ ਪ੍ਰੋਪਰ ਅਸਲਾ ਚੌਵੀ ਘੰਟੇ ਸਾਡੇ ਅਸਲੇ 'ਚ ਹੀ ਮੁਲਾਜ਼ਮ ਰਹਿੰਦਾ ਇੱਥੇ, ਤਾਂ ਕਿ ਥਾਣੇ ਦੀ ਸੁਰੱਖਿਆ ਸਭ ਤੋਂ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਇਹ ਸਨ ਅਮਨ ਸੈਣੀ ਐਸਐਚਓ ਸਾਹਿਬ, ਜਿਨ੍ਹਾਂ ਨੇ ਇਹ ਅਸਲੇ ਦੇ ਸੰਬੰਧ ਵਿੱਚ ਸਾਨੂੰ ਪੂਰੀ ਜਾਣਕਾਰੀ ਦਿੱਤੀ ਆ। ਅਸੀਂ ਆਪਣੇ ਚੈਨਲ ਵੱਲੋਂ ਵੀ ਇਹਨਾਂ ਦੀ ਸੁਰੱਖਿਆ ਦੀ ਤੇ ਵਾਹਿਗੁਰੂ ਅੱਗੇ ਕਾਮਨਾ ਕਰਦੇ ਕਿ ਇੱਦਾਂ ਚੜ੍ਹਦੀਆਂ ਕਲਾਂ 'ਚ ਰਹਿਣ ਔਰ ਸਾਡੀ ਸੇਵਾ ਕਰਦੇ ਰਹਿਣ। ਕੈਮਰਾਮੈਨ ਸਾਹਿਲ ਅਹੂਜਾ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।